ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਡੈਰੀ ਦੇ ਧੰਦੇ 'ਚ ਹੁਣ ਕਈ ਵੀਰ ਕਹਿ ਦਿੰਦੇ ਨੇ ਵੀ ਸੱਤਰ ਪਰਸੈਂਟ ਖਰਚਾ, ਤੀਹ ਪਰਸੈਂਟ ਬੱਚਤ ਆ, ਕੋਈ ਕਹਿੰਦਾ ਅੱਧੋ ਅੱਧੀ ਖਰਚਾ ਬੱਚਤ ਆ, ਠੀਕ ਆ ਨਾ। ਤੇ ਅੱਜ ਦੀ ਵੀਡੀਓ 'ਚ ਆਪਾਂ ਨੇ ਇਹੀ ਗੱਲ ਕਰਨੀ ਆ ਵੀ ਸ਼ੁਰੂਆਤ 'ਚ ਕਿੰਨੀ ਬੱਚਤ ਹੁੰਦੀ ਆ, ਕਿੰਨਾ ਖਰਚਾ, ਤੇ ਆਪਣਾ ਖਰਚਾ ਵੱਧ ਕਿਉਂ ਗਿਆ। ਕਿਉਂਕਿ ਆਪਣਾ ਦੁੱਧ ਹੁਣ ਪੈ ਰਿਹਾ ਮਹੀਨੇ ਦਾ ਲੱਖ ਤੋਂ ਵੱਧ ਦਾ ਪੈ ਰਿਹਾ। ਛੇ ਪਸ਼ੂ ਆਪਣੇ ਦੁੱਧ ਦਿੰਦੇ ਨੇ ਤੇ ਪੰਜ ਖੜ੍ਹ ਕੇ ਖਾ ਰਹੇ ਨੇ। ਆਪਣਾ ਖਰਚਾ ਵੱਧ ਕਿਉਂ ਗਿਆ, ਇਹ ਵੀ ਗੱਲ ਕਰਾਂਗੇ, ਤੇ ਬੱਚਤ ਕਿਉਂ ਘਟ ਗਈ ਆ। ਬਾਕੀ ਇਹ ਵੀਡੀਓ 'ਚ ਇਹ ਵੀ ਗੱਲ ਕਰਾਂਗੇ ਵੀ ਜਿਹੜੇ ਨਵੇਂ ਵੀਰ ਕੰਮ ਕਰਨਾ ਚਾਹੁੰਦੇ ਨੇ, ਉਹ ਆਪਣੇ ਹੱਥ ਵੱਸ ਕਿਵੇਂ ਹੁੰਦਾ ਵੀ ਖਰਚਾ ਵੱਧ ਤੇ ਘੱਟ। ਤੇ ਕਿਉਂਕਿ ਵੀਰੇ ਦੋ ਤਿੰਨ ਸਾਲ ਤਾਂ ਤੁਹਾਨੂੰ ਪਤਾ ਇਹ ਧੰਦੇ 'ਚ ਲੱਗਦੇ ਨੇ, ਸਬਰ ਤੇ ਟਾਈਮ ਵਾਲਾ ਕੰਮ ਆ ਇਹ। ਇਹ ਨਹੀਂ ਹੈਗਾ ਵੀ ਆਪਾਂ ਇਕੱਲੀ ਬੱਚਤ ਦੇਖ ਕੇ ਇਹ ਧੰਦੇ ਵੱਲ ਆ ਜਾਈਏ ਵੀ ਹਾਂ ਇਹ 'ਚ ਤਾਂ ਪੈਸੇ ਬਚਦੇ ਨੇ। ਇਹ 'ਚ ਨੁਕਸਾਨ ਵੀ ਬਹੁਤ ਹੁੰਦਾ, ਘਾਟੇ ਵੀ ਪੈਂਦੇ ਨੇ, ਕਈ ਵਾਰ ਖਰਚਾ ਜ਼ਿਆਦਾ ਹੋ ਜਾਂਦਾ, ਕਿਉਂਕਿ ਪਸ਼ੂ ਜਿਹੜੇ ਮਗਰ ਡਰਾਈ ਹੁੰਦੇ ਨੇ ਜਾਂ ਵੱਛੀਆਂ ਕੱਟੀਆਂ ਪਲਦੀਆਂ ਨੇ ਆਪਣੀਆਂ। ਜਿਹੜੇ ਵੀਰਾਂ ਨੇ ਹੁਣ ਛੋਟੇ ਲੈਵਲ ਤੋਂ ਕੰਮ ਸਟਾਰਟ ਕਰਨਾ, ਉਹਨਾਂ ਨੂੰ ਤਾਂ ਦੋ ਤਿੰਨ ਸਾਲ ਲੱਗਦੇ ਹੀ ਲੱਗਦੇ ਨੇ, ਠੀਕ ਆ ਨਾ। ਚਲੋ ਜਿਹੜੇ ਵੀਰਾਂ ਨੇ ਲੋਨ ਲੈ ਕੇ ਕੰਮ ਕਰਨਾ ਜਾਂ ਜਿਹਨਾਂ ਕੋਲ ਪਹਿਲਾਂ ਹੀ ਪੈਸਾ ਵਧੀਆ, ਠੀਕ ਆ ਨਾ, ਉਹਨਾਂ ਨੇ ਤਾਂ ਆਪਣਾ ਕੰਮ ਸਾਲ ਛੇ ਮਹੀਨੇ 'ਚ ਸੈਟਅਪ ਕਰ ਲੈਣਾ, ਕਿਉਂਕਿ ਉਹਨਾਂ ਨੇ ਉਹੋ ਜਿਹੀ ਬਰੀਡ ਆਪਣੀ ਖਰੀਦ ਲੈਣੀ ਆ। ਜਿਹੜਾ ਛੋਟੇ ਲੈਵਲ ਤੋਂ ਕੰਮ ਕਰਦਾ, ਚਲੋ ਉਹਨੇ ਨੋਰਮਲ ਗਾਵਾਂ ਲੈ ਕੇ ਆਪਣੀ ਹੋਮ ਬਰੀਡ ਤਿਆਰ ਕਰਨ ਨੂੰ ਵੀ ਦੋ ਤਿੰਨ ਸਾਲ ਘੱਟੋ ਘੱਟ ਲੱਗ ਹੀ ਜਾਂਦੇ ਨੇ, ਘੱਟ ਨਹੀਂ ਲੱਗਦੇ, ਵੱਧ ਭਾਵੇਂ ਲੱਗ ਜਾਣ। ਗਿਆ ਇਹ ਵੀ ਗੱਲ ਕਰਾਂਗੇ, ਕਈ ਵੀਰ ਕਹਿ ਦਿੰਦੇ ਨੇ ਵੀ ਸਿਰਫ ਬੱਚਤ ਬੱਚਤ ਦੇਖ ਕੇ ਵੀ ਅਸੀਂ ਵੀ ਇਹ ਧੰਦਾ ਕਰ ਲਈਏ ਵੀ ਇੰਨੇ ਪੈਸੇ ਬਚਦੇ ਨੇ, ਠੀਕ ਆ ਨਾ, ਉਹ ਵੀ ਗੱਲ ਆਪਾਂ ਕਰਾਂਗੇ। ਬਾਕੀ ਕਈ ਵੀਰ ਕਹਿ ਦਿੰਦੇ ਨੇ ਵੀ ਸੱਤਰ ਪਰਸੈਂਟ ਖਰਚਾ ਡੈਰੀ ਫਾਰਮ ਦੇ ਧੰਦੇ 'ਚ, ਤੀਹ ਪਰਸੈਂਟ ਬੱਚਤ ਆ। ਕੋਈ ਕਹਿ ਦਿੰਦਾ ਸੱਠ ਪਰਸੈਂਟ ਖਰਚਾ, ਤੀਹ ਚਾਲੀ ਪਰਸੈਂਟ ਬੱਚਤ ਆ, ਕੋਈ ਅੱਧੋ ਅੱਧੀ ਕਹਿ ਦਿੰਦਾ। ਬਾਕੀ ਖਰਚਾ ਤੇ ਬੱਚਤ ਆਪਣੇ ਹੱਥ ਵਿੱਚ ਕਿਵੇਂ ਆ, ਉਹ ਆਪਾਂ ਸਾਰੀ ਡਿਟੇਲ 'ਚ ਇਹ ਵੀਡੀਓ 'ਚ ਜਿੰਨੀ ਕੁ ਆਪਾਂ ਨੂੰ ਨੌਲੇਜ ਆ ਛੋਟੇ ਲੈਵਲ ਤੋਂ ਲੈ ਕੇ ਆਪਾਂ ਗੱਲ ਕਰਾਂਗੇ। ਕਿਉਂਕਿ ਜਿਹਨੇ ਬੜੇ ਲੈਵਲ ਤੋਂ ਕੰਮ ਸਟਾਰਟ ਕਰਨਾ, ਜਾਂ ਤਾਂ ਪੈਸੇ ਵਾਲਾ ਬੰਦਾ ਹੋਊਗਾ ਉਹ, ਜਾਂ ਫਿਰ ਮੇਰੇ ਵੀਰ ਨੇ ਕਿਸੇ ਨੇ ਲੋਨ ਲੈਣਾ ਹੋਵੇ, ਠੀਕ ਆ ਨਾ। ਲੋਨ ਲੈਣਾ ਵੀ ਨਹੀਂ ਮਾੜਾ ਹੈਗਾ, ਪਰ ਜੇ ਤੁਹਾਨੂੰ ਸ਼ੁਰੂਆਤ 'ਚ ਜਮਾਂ ਹੀ ਨੌਲੇਜ ਨਹੀਂ ਇਹ ਕੰਮ ਦੀ, ਫਿਰ ਲੋਨ ਲੈਣਾ ਜਿਹੜਾ ਬਹੁਤ ਗਲਤ ਆ। ਜਦੋਂ ਤੁਹਾਨੂੰ ਇਹ ਧੰਦੇ ਦੀ ਪ੍ਰੋਪਰ ਨੌਲੇਜ ਆ ਗਈ, ਤੁਹਾਨੂੰ ਸਾਰਾ ਕੁਝ ਪਤਾ ਲੱਗਣ ਲੱਗ ਗਿਆ, ਫਿਰ ਤੁਸੀਂ ਜਿੱਡਾ ਮਰਜ਼ੀ ਲੋਨ ਲੈ ਲਓ, ਕੋਈ ਚੱਕਰ ਨਹੀਂ ਹੈਗਾ, ਠੀਕ ਆ ਨਾ। ਬਾਕੀ ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ ਵੀ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਨੇ, ਆਪਾਂ ਪਹਿਲਾਂ ਹੀ ਬੜੇ ਲੈਵਲ ਵੱਲ ਨੂੰ ਨਾ ਨਾ ਜਾਈਏ। ਚਲੋ ਜਿਹਦੀ ਗੁੰਜਾਇਸ਼ ਆ ਉਹ ਵੀਰ ਨੇ ਤਾਂ ਜਾਣਾ ਹੀ ਜਾਣਾ, ਠੀਕ ਆ ਨਾ। ਜਿਹੜੇ ਆਪਾਂ ਛੋਟੇ ਲੈਵਲ ਆਪਾਂ, ਕਿਉਂਕਿ ਆਪਾਂ ਪਹਿਲਾਂ ਹੀ ਵੱਡਿਆਂ ਵੱਲ ਨੂੰ ਦੇਖਣ ਲੱਗ ਜਾਂਦੇ ਹਾਂ, ਤਾਂ ਕਰਕੇ ਇਹ ਧੰਦੇ 'ਚ ਕਈ ਬੰਦੇ ਫੇਲ ਵੀ ਹੋ ਚੁੱਕੇ ਨੇ। ਅੱਜ ਦੀ ਵੀਡੀਓ 'ਚ ਆਪਾਂ ਇਹ ਵੀ ਗੱਲ ਕਰਾਂਗੇ ਵੀ ਆਪਣਾ ਲੱਖ ਤੋਂ ਵੱਧ ਦਾ ਦੁੱਧ ਪੈ ਰਿਹਾ, ਖਰਚਾ ਕਿਉਂ ਵੱਧ ਗਿਆ, ਬੱਚਤ ਕਿਉਂ ਘਟ ਗਈ।
ਤੇ ਬੱਚਤ ਜਾਂ ਖਰਚਾ ਆਪਣੇ ਹੱਥ ਵਿੱਚ ਕਿਵੇਂ ਆ। ਕਿਉਂਕਿ ਹਰੇਕ ਬੰਦਾ ਦੇਖੋ ਵੀਰੇ, ਜਿਹੜੇ ਬੰਦੇ ਨੇ ਕੰਮ ਨਵਾਂ ਕੰਮ ਸਟਾਰਟ ਕਰਨਾ, ਜਾਂ ਤਾਂ ਉਹਨੂੰ ਸਲਾਹਕਾਰ ਨਹੀਂ ਵਧੀਆ ਮਿਲਦਾ, ਠੀਕ ਆ ਨਾ, ਜਾਂ ਉਹ ਬੜੇ ਬੰਦਿਆਂ ਦੇ ਚੱਕਰ 'ਚ ਫਸ ਜਾਂਦਾ। ਕਿਉਂਕਿ ਸਭ ਤੋਂ ਪਹਿਲਾਂ ਜਦੋਂ ਆਪਾਂ ਨੇ ਗਾਵਾਂ ਖਰੀਦਣੀਆਂ ਨੇ, ਠੀਕ ਆ ਨਾ, ਆਪਾਂ ਨੂੰ ਦੁੱਧ ਦੇ ਰੇਟਸ ਦੇ ਹਿਸਾਬ ਨਾਲ ਕਿਵੇਂ ਖਰੀਦਣੀਆਂ, ਆਪਾਂ ਸਾਰੀ ਟੋਟਲ ਗੱਲ ਕਰਾਂਗੇ। ਚਲੋ ਜਿਹੜੇ ਬੰਦੇ ਨਵਾਂ ਕੰਮ ਕਰਨਾ ਚਾਹੁੰਦੇ ਨੇ, ਛੋਟੇ ਲੈਵਲ ਦੀ ਗੱਲ ਕਰਦੇ ਹਾਂ ਆਪਾਂ, ਬੜੇ ਲੈਵਲ ਦੀ ਨਹੀਂ ਕਰਦੇ, ਵੀ ਉਹ ਕਿਵੇਂ ਬੱਚਤ ਤੇ ਖਰਚਾ ਆਪਣੀ ਮੈਨੇਜਮੈਂਟ ਕਿਵੇਂ ਕਰ ਸਕਦੇ ਨੇ। ਤੋਂ ਪਹਿਲਾਂ ਵੀਰੇ ਗੱਲ ਆਉਂਦੀ ਆ ਦੁੱਧ ਦੇ ਰੇਟ ਤੇ, ਵੀ ਤੁਹਾਡਾ ਦੁੱਧ ਕਿੱਥੇ ਸੇਲ ਹੁੰਦਾ, ਕਿੰਨੇ ਰੇਟ ਤੇ ਸੇਲ ਹੁੰਦਾ। ਕਿਉਂਕਿ ਜਿਹੜੇ ਵੀਰਾਂ ਦਾ ਦੁੱਧ ਦੇ ਚੱਕਰ 'ਚ ਐਂ ਆ ਵੀਰੇ, ਜਿਹੜੇ ਵੀਰਾਂ ਦਾ ਤਾਂ ਲੱਗੇ ਚੌਂਤੀ ਪੈਂਤੀ ਤੋਂ ਅਠੱਤੀ ਰੁਪਏ ਲੱਗ ਰਿਹਾ, ਉਹਨਾਂ ਨੂੰ ਪੰਦਰਾਂ ਅਠਾਰਾਂ ਲੀਟਰ ਵਾਲੀ ਬੈੜੀ ਬਾਰਾਂ ਨਹੀਂ ਖਾਣੀ ਹੈਗੀ, ਕਿਉਂਕਿ ਫੀਡ ਦਾ ਰੇਟ ਵੀ ਦਿਨੋਂ ਦਿਨ ਵੱਧ ਰਿਹਾ, ਚਾਹੇ ਤੁਸੀਂ ਕੰਪਨੀ ਦੀ ਬਣਵਾ ਰਹੇ ਹੋ, ਚਾਹੇ ਤੁਸੀਂ ਹੋਮਮੇਡ। ਚਲੋ ਹੋਮਮੇਡ 'ਚ ਇਹ ਹੋ ਜਾਂਦਾ ਵੀ ਕਈ ਵਾਰ ਆਪਾਂ ਤੋਂ ਫਾਰਮੂਲੇਸ਼ਨ ਸਹੀ ਨਹੀਂ ਬਣਦੀ ਅਤੇ ਜਿਹਦੇ ਕਰਕੇ ਜਿੰਨੇ ਦੁੱਧ ਵਾਲੀ ਆਪਣੀ ਗਾਂ ਹੁੰਦੀ ਆ ਉਹ ਓਨਾ ਦੁੱਧ ਨਹੀਂ ਕੱਢਦੀ ਹੈਗੀ। ਆਪਾਂ ਨੂੰ ਬਜ਼ਾਰੂ ਫੀਡ ਪਾਉਣੀ ਓ ਪੈਂਦੀ ਆ ਅਤੇ ਬਜ਼ਾਰੂ ਫੀਡ ਆ ਜਿਹੜੀ ਉਹ ਬਹੁਤ ਮਹਿੰਗੀ ਆ। ਅੱਜ ਦੇ ਰੇਟ ਦੇ ਹਿਸਾਬ ਨਾਲ ਦੇਖੀਏ, ਕੱਲ੍ਹ ਵੀ ਆਪਣੇ ਕੋਲ ਇੱਕ ਵੀਰ ਫੀਡ ਵਾਲਾ ਆਇਆ ਸੀਗਾ, ਉਹਦੀ ਫੀਡ ਆਪਾਂ ਵਰਤ ਰਹੇ ਹਾਂ, ਉਹ ਵੀ ਕਹਿੰਦੇ ਨੇ ਵੀ ਤੀਹ ਤੋਂ ਚਾਲੀ ਰੁਪਈਏ ਪ੍ਰਤੀ ਬੈਗ ਫੀਡ ਆ ਸਾਡੀ ਜਿਹੜੀ ਵਧਣ ਲੱਗੀ ਆ। ਬਾਕੀ ਉਹ ਕਹਿੰਦੇ ਵੀਹ ਰੁਪਏ ਵੱਧ ਜਾਵੇ, ਚਾਲੀ ਵੱਧ ਜਾਵੇ, ਇਹ ਦੇਖਦੇ ਹਾਂ ਆਉਣ ਵਾਲਾ ਟਾਈਮ ਆ। ਫੀਡ ਦੇ ਖਰਚੇ ਤੋਂ ਉਦੋਂ ਹੀ ਬਚਿਆ ਜਾ ਸਕਦਾ ਜਾਂ ਸਾਡੇ ਕੋਲ ਖੁੱਲ੍ਹਾ ਹਰਾ ਚਾਰਾ ਜਾਂ ਅਚਾਰ ਹੋਵੇ। ਆਪਾਂ ਵੀਰੇ ਗੱਲ ਕਰ ਰਹੇ ਸੀ ਦੁੱਧ ਦੇ ਰੇਟ ਦੀ। ਪਹਿਲਾਂ ਤਾਂ ਜਿਹੜੇ ਵੀਰਾਂ ਦਾ ਦੁੱਧ ਤੁਹਾਨੂੰ ਕਹੇ ਵੀ ਪੈਂਤੀ ਤੋਂ ਅਠੱਤੀ ਰੁਪਏ ਲੱਗ ਰਿਹਾ, ਉਹਨਾਂ ਨੂੰ ਵੀਹ ਪੱਚੀ ਲੀਟਰ ਵਾਲੀ ਗਾਂ ਹੀ ਸ਼ੁਰੂਆਤ 'ਚ ਵਾਰਾ ਖਾਊਗੀ। ਆਪਾਂ ਕਈ ਵਾਰ ਕਹਿ ਦਿੰਦੇ ਹਾਂ ਵੀ ਦ ਪੰਦਰਾਂ ਸੋਲਾਂ ਲੀਟਰ ਵਾਲੀ ਗਾਂ ਲੈ ਕੇ ਫਿਰ ਉਹ ਉਹਨਾਂ ਖਰਚਾ ਨਿਕਲਦਾ ਨਹੀਂ ਹੈਗਾ, ਕਿਉਂਕਿ ਤੁਹਾਨੂੰ ਦੱਸਿਆ ਵੀ ਫੀਡ ਵੀ ਮਹਿੰਗੀ ਹੁੰਦੀ ਜਾ ਰਹੀ ਆ। ਜਿਹੜੇ ਵੀਰਾਂ ਦਾ ਦੁੱਧ ਚਾਲੀ ਤੋਂ ਬਿਆਲੀ ਰੁਪਈਏ ਲੱਗ ਰਿਹਾ, ਸ਼ੁਰੂਆਤ ਦੀ ਗੱਲ ਕਰਦੇ ਆਪਾਂ ਛੋਟੇ ਲੈਵਲ ਤੋਂ, ਉਹਨਾਂ ਨੂੰ ਅਠਾਰਾਂ ਲੀਟਰ ਵਾਲੀ ਵੀ ਗਾਂ ਪੂਰੀ ਵਾਰਾ ਖਾਊ। ਬਾਕੀ ਤੁਸੀਂ ਆਪ ਕੈਲਕੂਲੇਸ਼ਨ ਕਰਕੇ ਦੇਖਿਆ ਕਰੋ ਫੀਡ ਅਤੇ ਦੁੱਧ, ਤੁਹਾਡਾ ਕਿੰਨੇ ਦਾ ਦੁੱਧ ਪੈ ਰਿਹਾ, ਕਿੰਨੇ ਦੀ ਤੁਹਾਡੀ ਫੀਡ 'ਤੇ ਖਰਚਾ ਆ ਰਿਹਾ। ਜੇ ਤੁਸੀਂ ਲਿਖਤੀ ਰੂਪ 'ਚ ਇਹਨੂੰ ਕਰੇਂਗੇ ਉਹ ਕੰਮ ਨੂੰ, ਤਾਂ ਤੁਹਾਡੀ ਬੱਚਤ ਅਤੇ ਖਰਚਾ ਤੁਹਾਡਾ ਆਪੇ ਪਤਾ ਲੱਗ ਜਾਣਾ, ਤੁਹਾਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਹੈਗੀ। ਹੁਣ ਜੇ ਆਪਾਂ ਗੱਲ ਕਰੀਏ ਆਪਣੀ, ਆਪਣਾ ਇੱਕ ਲੱਖ ਤੋਂ ਵੱਧ ਦਾ ਦੁੱਧ ਪੈ ਰਿਹਾ, ਇੱਕ ਲੱਖ ਪੰਜ ਹਜ਼ਾਰ ਦਾ ਵੀ ਹੋ ਜਾਂਦਾ, ਇੱਕ ਦਸ ਦਾ ਵੀ, ਠੀਕ ਆ ਨਾ। ਤੇ ਆਪਣਾ ਖਰਚਾ ਕਿਉਂ ਵੱਧ ਗਿਆ? ਆਪਣਾ ਹੁਣ ਖਰਚਾ ਲਗਭਗ ਨਹੀਂ ਤਾਂ ਪੈਂਹਠ ਤੋਂ ਸੱਤਰ ਪਰਸੈਂਟ ਹੋ ਰਿਹਾ ਜੋ ਫਿਲਹਾਲ ਚੱਲ ਰਿਹਾ।
ਠੀਕ ਆ ਨਾ। ਇਹ ਤਾਂ ਚੱਲ ਰਿਹਾ ਕਿਉਂਕਿ ਦੋ ਲਗਭਗ ਦੋ ਗਾਵਾਂ ਤਾਂ ਡਰਾਈ ਹੋ ਨੇ, ਜਮਾਂ ਹੀ ਤੀਹ ਹੋਣ ਨੂੰ ਤਿਆਰ ਆ। ਚਲੋ ਬਾਕੀ ਜਦੋਂ ਉਹ ਸੂਣਗੀਆਂ ਫਿਰ ਚਲੋ ਖਰਚਾ ਵੀ ਆਪਣਾ ਘੱਟ ਜੂਗਾ, ਕਿਉਂਕਿ ਫੀਡ ਹੁਣ ਜਿਹੜੀਆਂ ਖੜੀਆਂ ਨੇ, ਹੁਣ ਜਿਹੜੀ ਟਰਾਂਜੈਕਸ਼ਨ ਤੇ ਚੱਲ ਰਹੀ ਹੈ ਇੱਕ ਗਾਂ, ਆਪਾਂ ਪੰਜ ਤੋਂ ਸਾਢੇ ਪੰਜ ਕਿਲੋ ਫੀਡ ਉਹਨੂੰ ਦਿਹਾੜੀ ਦੀ ਰੱਖ ਰਹੇ ਹਾਂ, ਠੀਕ ਆ ਨਾ। ਜਿਹੜੀ ਡਰਾਈ ਚੱਲਦੀ ਆ ਉਹਨੂੰ ਤਿੰਨ ਤੋਂ ਸਾਢੇ ਤਿੰਨ ਕਿਲੋ ਫੀਡ ਰੱਖਦੇ ਆ। ਦੋ ਵੱਛੀਆਂ ਨੇ ਜਿਹੜੀਆਂ ਢਾਈ ਢਾਈ ਕਿਲੋ ਫੀਡ ਉਹ ਖਾ ਜਾਂਦੀਆਂ ਨੇ, ਠੀਕ ਆ ਨਾ, ਤੇ ਕੱਟਾ ਇੱਕ ਤੋਂ ਡੇਢ ਕਿਲੋ ਫੀਡ ਉਹ ਖਾ ਜਾਂਦਾ। ਲਗਭਗ ਲਾ ਲਓ ਤੇਰਾਂ ਤੋਂ ਪੰਦਰਾਂ ਕਿਲੋ ਫੀਡ, ਚਲੋ ਵੱਧ ਘੱਟ ਵੀ ਹੋ ਜਾਂਦਾ ਕਈ ਵਾਰ, ਤੇਰਾਂ ਤੋਂ ਪੰਦਰਾਂ ਕਿਲੋ ਫੀਡ ਆਪਣੀਆਂ ਖੜੀਆਂ ਖੜੀਆਂ ਗਾਵਾਂ ਨੇ ਜਿਹੜੀਆਂ ਖਾ ਰਹੀਆਂ ਨੇ। ਦੋਏ ਗਾਵਾਂ, ਦੋ ਵੱਛੀਆਂ ਤੇ ਇੱਕ ਕੱਟਾ, ਪੰਜ ਜਾਨਵਰ ਖੜੇ ਖਾ ਰਹੇ ਨੇ ਤੇ ਛੇ ਪਸ਼ੂ ਆਪਣੇ ਦੁੱਧ ਦੇ ਰਹੇ ਨੇ। ਪੰਜ ਗਾਵਾਂ ਨੇ, ਇੱਕ ਕੱਟੀ ਆ। ਚਲੋ ਜੇ ਹੁਣ ਆਪਣੀ ਗਾਂ ਦੇ ਸੂਣ 'ਚ ਰਹਿ ਗਏ ਅੱਠ ਦਸ ਦਿਨ ਰਹਿ ਗਏ, ਚਲੋ ਜਦੋਂ ਉਹਨੇ ਸੂ ਕੇ ਚਲੋ ਉਹਦਾ ਦੁੱਧ ਪੈਣ ਲੱਗਣਾ, ਸੁੱਚ ਖੁੱਲ੍ਹਣੀ ਆ, ਠੀਕ ਆ ਨਾ। ਜਿਵੇਂ ਘਰ ਦੇ ਕਰਦੇ ਹੀ ਨੇ, ਸੁੱਚ ਖੋਲ੍ਹਦੇ ਹੀ ਨੇ ਸਾਰੇ ਹੀ, ਆਪਾਂ ਪਰਿਵਾਰ ਦੇਖਦੇ ਹਾਂ ਵੀ ਜਿਵੇਂ ਸ਼ੁਰੂਆਤੀ ਪੰਦਰਾਂ ਵੀਹ ਦਿਨ ਉਹਦਾ ਦੁੱਧ ਆਪਾਂ ਚਾਹੇ ਡੇਅਰੀ 'ਚ ਪਾਉਣਾ ਚਾਹੇ ਸੇਲ ਕਰਨਾ ਵੀ ਕਰਦੇ ਨਹੀਂ ਹੈਗੇ, ਠੀਕ ਆ, ਘਰੇ ਰੱਖਦੇ ਆ। ਚਲੋ ਵੀਹ ਦਿਨ ਦੇ ਵਿੱਚ ਵਿੱਚ ਫਿਰ ਜਦੋਂ ਉਹਦਾ ਦੁੱਧ ਪੈਣ ਲੱਗ ਜੂ, ਇੱਕ ਦੂਈ ਗਾਂ ਆਪਣੀ ਡਰਾਈ ਹੋ ਜੂਗੀ ਤੇ ਜਿਹੜੀ ਇੱਕ ਹੋਰ ਗਾਂ ਉਹ ਉਹਦੇ ਸੂਣ ਦੇ ਵੀ ਪੰਜ ਦਸ ਦਿਨ ਰਹਿ ਜਾਣਗੇ। ਚਲੋ ਫੇਰ ਆਪਣਾ ਵਧੀਆ ਦੁੱਧ ਪੈਣ ਲੱਗ ਜੂ, ਚਲੋ ਮੈਨੇਜਮੈਂਟ ਸਹੀ ਹੋ ਜੂ। ਹੁਣ ਆਪਾਂ ਕਰਦੇ ਹਾਂ ਗੱਲ ਬੱਚਤ ਦੀ ਵੀ ਉਹ ਆਪਣੇ ਹੱਥ ਕਿਵੇਂ ਆ। ਜਿਵੇਂ ਵੀਰੇ ਆਪਾਂ ਸ਼ੁਰੂਆਤ 'ਚ ਨਵਾਂ ਕੰਮ ਕਰਨਾ, ਠੀਕ ਆ, ਚਲੋ ਦੇਖੋ ਦੋ ਤੋਂ ਤਿੰਨ ਸਾਲ ਤਾਂ ਇਹ ਧੰਦੇ 'ਚ ਕਾਮਯਾਬ ਹੋਣ ਨੂੰ ਲੱਗਦੇ ਹੀ ਲੱਗਦੇ ਨੇ। ਇਹ ਨਹੀਂ ਹੈਗਾ ਵੀ ਤੁਸੀਂ ਅੱਜ ਸਿਰਫ ਬੱਚਤ ਦੇਖ ਕੇ, ਕਿਉਂਕਿ ਸ਼ੁਰੂਆਤ 'ਚ ਬੱਚਤ ਬਹੁਤ ਹੋ ਜਾਂਦੀ ਆ, ਕਿਉਂਕਿ ਆਪਾਂ ਨੇ ਤਿੰਨ ਚਾਰ ਗਾਵਾਂ ਲੈਣੀਆਂ ਹੁੰਦੀਆਂ ਨੇ, ਚਲੋ ਕਿਸੇ ਨੇ ਪੰਜ ਵੀ ਲੈਣੀਆਂ ਨੇ, ਤਾਜ਼ੀਆਂ ਲੈ ਲਈਆਂ, ਮਗਰ ਦੋ ਦੇ ਮਗਰ ਵੱਛੀਆਂ, ਚਲੋ ਵੱਛੀਆਂ ਵੀ ਪਲ ਜਾਂਦੀਆਂ ਨੇ ਤੇ ਦੁੱਧ ਆਪਣਾ ਵਧੀਆ ਪੈਣ ਲੱਗ ਜਾਂਦਾ, ਠੀਕ ਹੈ ਨਾ। ਜਿਉਂ-ਜਿਉਂ ਭਲਿਆਟ ਹੋਈ ਜਾਂਦੀਆਂ ਨੇ ਗਾਵਾਂ, ਜਾਂ ਤੁਸੀਂ ਲਾ ਲਓ ਵੀ ਵਿੱਚ ਗੱਭਣ ਹੋ ਕੇ ਖੜ੍ਹ ਜਾਂਦੀਆਂ ਨੇ, ਉਦੋਂ ਆਪਣਾ ਖਰਚਾ ਜਿਹੜਾ ਉਹ ਥੋੜ੍ਹਾ ਜਿਹਾ ਘਟਣ ਲੱਗ ਜਾਂਦਾ, ਸੌਰੀ ਖਰਚਾ ਵਧਣ ਲੱਗ ਜਾਂਦਾ, ਬੱਚਤ ਆ ਜਿਹੜੀ ਉਹ ਘਟਣ ਲੱਗ ਜਾਂਦੀ ਆ। ਜਿਵੇਂ ਹੁਣ ਆਪਾਂ ਸ਼ੁਰੂਆਤ 'ਚ ਗਾਵਾਂ ਲੈਂਦੇ ਹਾਂ, ਤਾਂ ਹੀ ਆਪਾਂ ਕਹਿੰਦੇ ਹਾਂ ਵੀ ਸ਼ੁਰੂਆਤ 'ਚ ਤੁਸੀਂ ਗਾਵਾਂ ਲੈਣੀਆਂ ਨੇ। ਮੰਨ ਲਓ ਕਿਸੇ ਵੀਰ ਨੇ ਪੰਜ ਗਾਵਾਂ ਤੋਂ ਕੰਮ ਸਟਾਰਟ ਕਰਨਾ, ਤਾਂ ਉਹ ਪੰਜ ਇਕੱਠੀਆਂ ਨਾ ਲੈਣ, ਉਹ ਦੋ ਗਾਵਾਂ ਲੈਣ ਇਕੱਠੀਆਂ, ਠੀਕ ਆ ਨਾ। ਜਿਵੇਂ ਚਾਹੇ ਇੱਕ ਗੱਭਣ ਲੈ ਲੈਣ ਤਿੰਨਾਂ ਚਾਰਾਂ ਮਹੀਨਿਆਂ ਦੀ, ਇੱਕ ਤਾਜ਼ੀ ਲੈ ਲੈਣ, ਠੀਕ ਆ ਨਾ। ਫਿਰ ਐਂ ਉਹਨਾਂ ਦਾ ਦੁੱਧ ਟੁੱਟਦਾ ਨਹੀਂ। ਕਈ ਵਾਰ ਆਪਾਂ ਕੀ ਕਰਦੇ ਹਾਂ, ਜ਼ਿਆਦਾ ਪ੍ਰੋਫਿਟ ਦੇ ਚੱਕਰ 'ਚ ਆਪਾਂ ਇਕੱਠੇ ਤਾਜ਼ੇ ਪਸ਼ੂ ਲੈ ਲੈਂਦੇ ਹਾਂ। ਕੇਰਾਂ ਤਾਂ ਆਪਣਾ ਦੁੱਧ ਹੋ ਜਾਂਦਾ ਫਿਰ ਡੇਢ ਕੁਆਂਟਲ ਦੇ ਲਗਭਗ, ਚਾਹੇ ਕੁਆਂਟਲ ਹੋ ਗਿਆ, ਚਲੋ ਜੇ ਵੀਹ ਵੀਹ ਲੀਟਰ ਵਾਲੀਆਂ ਵੀ ਪੰਜ ਨੇ ਤਾਂ ਇੱਕ ਕੁਆਂਟਲ ਹੋ ਗਿਆ। ਫਿਰ ਜਦੋਂ ਇਕੱਠੀਆਂ ਗੱਭਣ ਕਰਾਉਂਦੇ ਆ ਜਾਂ ਭਲਿਆਟ ਹੋ ਜਾਂਦੀਆਂ ਨੇ, ਫਿਰ ਆਪਣਾ ਦੁੱਧ ਤੀਹ ਚਾਲੀ ਕਿਲੋ ਤੇ ਹੀ ਆ ਜਾਂਦਾ, ਠੀਕ ਆ ਨਾ। ਤੇ ਸ਼ੁਰੂਆਤ 'ਚ ਤੁਸੀਂ ਇਹ ਮੈਨੇਜਮੈਂਟ ਰੱਖਣੀ ਆ ਵੀ ਜੇ ਤੁਹਾਡਾ ਸੱਤਰ ਅੱਸੀ ਕਿਲੋ ਦੁੱਧ ਪੈ ਰਿਹਾ ਤਾਂ ਉਹ ਲੰਬਾ ਟਾਈਮ ਪਵੇ, ਇਹ ਨਾ ਹੋਵੇ ਵੀ ਤੁਸੀਂ ਅੱਸੀ ਕਿਲੋ ਪਚਾਸੀ ਕਿਲੋ ਪਾਤਾ ਫਿਰ ਤੁਹਾਡਾ ਚਾਲੀ ਤੇ ਆ ਜਾਵੇ। ਗੱਲ ਵੱਲ ਜ਼ਰੂਰ ਧਿਆਨ ਦੇਣਾ ਵੀ ਜਦੋਂ ਤੁਸੀਂ ਸ਼ੁਰੂਆਤ ਕਰਨੀ ਆ ਤਾਂ ਇਕੱਠੇ ਪਸ਼ੂ ਨਾ ਖਰੀਦੋ, ਠੀਕ ਆ ਨਾ। ਥੋੜ੍ਹੇ ਜਿਹੇ ਗੈਪ ਨਾਲ ਪਸ਼ੂ ਖਰੀਦ ਲਓ, ਵਿੱਚ ਗੱਭਣ ਲੈ ਲਓ, ਠੀਕ ਆ ਨਾ, ਵਿੱਚ ਮਹੀਨਾ ਡੇਢ ਮਹੀਨਾ ਗੈਪ ਪਾ ਕੇ ਲੈ ਲਓ, ਕਾਹਲੀ ਨਾ ਇਹ ਕੰਮ 'ਚ ਕਰੋ। ਫਿਰ ਇੱਕ ਹੋਰ ਮੇਨ ਗੱਲ ਆ ਜਿਹੜੀ, ਆਪਣਾ ਖੜ੍ਹੇ ਪਸ਼ੂ ਕਿੰਨੇ ਨੇ। ਹੁਣ ਮੰਨ ਲਓ ਪੰਜ ਗਾਵਾਂ ਲੈਣੀਆਂ ਨੇ, ਪੰਜ ਦੇ ਮਗਰ ਤੁਸੀਂ ਇੱਕ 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 ਦੋ ਵੱਛੀਆਂ ਪਲ ਜਾਣ ਤਾਂ ਬਹੁਤ ਨੇ, ਠੀਕ ਆ ਨਾ। ਹੁਣ ਜੇ ਤੁਹਾਡੀਆਂ ਪੰਜ ਗਾਵਾਂ ਦੁੱਧ ਦਿੰਦੀਆਂ ਨੇ, ਜੇ ਤੁਸੀਂ ਤਿੰਨ ਵੱਛੀਆਂ ਖੜਾ ਲਵੋ, ਉਹ ਫਿਰ ਕਿਉਂਕਿ ਦੇਖੋ ਵੱਛੀਆਂ ਨੇ, ਤੁਸੀਂ ਲਾ ਲਓ ਵੀ ਜੇ ਚੰਗੀ ਸੇਵਾ ਵੀ ਦੋ ਮਹੀ ਦੋ ਸਾਲ ਉਹਨਾਂ ਨੂੰ ਖੜ੍ਹ ਕੇ ਤੁਸੀਂ ਐਨ ਫੁੱਲ ਖਿਲਾਉਣਾ, ਫੇਰ ਕਿਤੇ ਜਾ ਕੇ ਉਹਨਾਂ ਨੇ ਸੂਣਾ ਜਾਂ ਤੁਹਾਨੂੰ ਮੁਨਾਫਾ ਦੇਣ ਲੱਗਣਾ, ਠੀਕ ਆ ਨਾ। ਇਸ ਕਰਕੇ ਜ਼ਿਆਦਾ ਵੱਛੀਆਂ ਦੇ ਚੱਕਰ 'ਚ ਨਾ ਪਵੋ, ਤਿੰਨ ਮਗਰ ਇੱਕ ਪਲ ਗਈ ਤਾਂ ਬਹੁਤ ਹੀ ਜ਼ਿਆਦਾ ਵਧੀਆ, ਠੀਕ ਆ ਨਾ। ਕਿਉਂਕਿ ਦੇਖੋ ਵੀਰੇ, ਬਾਕੀ ਸਿਆਣੇ ਇਹ ਕਹਿੰਦੇ ਹੁੰਦੇ ਨੇ ਵੀ ਜੇ ਫੀਡ ਦੇ ਪੈਸੇ ਕੇਰਾਂ ਸਿਰ ਹੋ ਗਏ ਫਿਰ ਉਹ ਵਧੀਆ ਹੋ ਜਾਂਦੇ ਹੁੰਦੇ ਨੇ ਜੂਆਂ ਵਾਂਗ। ਲੋੜ ਤਾਂ ਆਪਾਂ ਨੂੰ ਅੱਜ ਆ। ਹੁਣ ਇੱਕ ਵੱਛੀ ਛੋਟੀ ਲੈ ਲਓ ਤੁਸੀਂ ਵੀ, ਮਤਲਬ ਤੁਸੀਂ ਲੈ ਲਓ, ਉਹਨੂੰ ਦੋ ਸਾਲ ਕਿੱਥੇ ਨੇ, ਲੋੜ ਤਾਂ ਆਪਾਂ ਨੂੰ ਅੱਜ ਆ ਖਰਚੇ ਦੀ, ਤਾਂ ਕਰਕੇ ਘੱਟ ਵੱਛੀਆਂ ਪਾਲ ਲਓ, ਕੋਈ ਚੱਕਰ ਨਹੀਂ। ਤਿੰਨ ਮਗਰ ਇੱਕ ਪਾਲ ਲਓ, ਇੱਕ ਪਲ ਗਈ ਫੇਰ ਇੱਕ ਹੋ ਜੂਗੀ, ਘਰ ਦੀਆਂ ਵੱਛੀਆਂ ਪਾਲਣਗੀਆਂ, ਉਦੋਂ ਜਾ ਕੇ ਹੀ ਕੰਮ ਆ ਤੁਹਾਡਾ ਜਿਹੜਾ ਸੈੱਟ ਆਉਂਦਾ। ਜੇ ਤੁਹਾਡਾ ਦੁੱਧ ਚੰਗਾ ਪੈ ਰਿਹਾ, ਕੋਲ ਪੈਸੇ ਨੇ ਚੰਗੇ, ਫੇਰ ਤੁਸੀਂ ਪੰਜ ਦੇ ਮਗਰ ਦੋ ਵੀ ਪਾਲ ਸਕਦੇ ਹੋ, ਤਿੰਨ ਵੀ ਪਾਲ ਸਕਦੇ ਹੋ, ਉਹ ਕੋਈ ਚੱਕਰ ਨਹੀਂ ਹੈਗਾ। ਕਿ ਜੇ ਤੁਸੀਂ ਸ਼ੁਰੂਆਤ 'ਚ ਕੰਮ ਕਰ ਰਹੇ ਆ, ਚਲੋ ਚੰਗਾ ਦੁੱਧ ਪੈ ਰਿਹਾ, ਤਿੰਨ ਸਾਲ ਜਾਣੀ ਜੀ ਲੱਗਦੇ ਹੀ ਲੱਗਦੇ ਨੇ ਵੀਰੇ। ਜੇ ਆਪਾਂ ਇਹ ਧੰਦੇ 'ਚ ਕਹੀਏ ਵੀ ਸਾਨੂੰ ਪਹਿਲਾਂ ਹੀ ਚਲੋ ਪ੍ਰੋਫਿਟ ਹੁੰਦਾ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਹੀਂ ਹੁੰਦਾ। ਵਿੱਚ ਸਿਚੁਏਸ਼ਨ ਇਹੋ ਜਿਹੀ ਆ ਜਾਂਦੀ ਹੈ ਜਦੋਂ ਗਾਵਾਂ ਆਪਣੀਆਂ ਡਰਾਈ ਖੜ੍ਹ ਜਾਂਦੀਆਂ ਨੇ, ਭਲਿਆਟ ਹੋ ਜਾਂਦੀਆਂ ਨੇ, ਠੀਕ ਆ ਨਾ, ਉਦੋਂ ਬੱਚਤ ਆ ਘੱਟ ਜਾਂਦੀ ਆ। ਜਦੋਂ ਆਪਣੀਆਂ ਵੱਛੀਆਂ ਰਲਦੀਆਂ ਨੇ ਨਾਲ, ਉਦੋਂ ਹੀ ਵਧੀਆ ਹੁੰਦਾ। ਜਾਣੀ ਕਿ ਦੋ ਤਿੰਨ ਸਾਲ ਸਬਰ ਨਾਲ ਲੱਗਦੇ ਹੀ ਲੱਗਦੇ ਨੇ, ਪਹਿਲਾਂ ਤਾਂ ਬਹੁਤ ਔਖਾ ਕੰਮ ਲੱਗਦਾ, ਠੀਕ ਆ ਨਾ। ਕਿਉਂਕਿ ਇਹਨਾਂ ਦੇ ਪੈਸੇ ਇਹਨਾਂ 'ਚ ਲੱਗੀ ਜਾਣੇ, ਆਪਾਂ ਨੂੰ ਵੀ ਐਂ ਹੁੰਦਾ ਵੀ ਸਾਨੂੰ ਕੋਈ ਬਚਦਾ ਨਹੀਂ ਹੈਗਾ, ਕਰਦਾ ਨਹੀਂ ਹੈਗਾ, ਠੀਕ ਆ ਨਾ। ਪਹਿਲਾਂ ਪਹਿਲਾਂ ਜ਼ਰੂਰ ਹੁੰਦਾ, ਜਦੋਂ ਤੁਹਾਡੀਆਂ ਵੱਛੀਆਂ ਪਲ ਗਈਆਂ, ਠੀਕ ਆ, ਉਹਨਾਂ ਨੇ ਤੁਹਾਨੂੰ ਦੁੱਧ ਦੇ ਕਿੱਥੇ ਤੱਕ ਖੜ੍ਹੇ ਪਸ਼ੂ ਨੂੰ ਚਾਰ ਪੰਜ ਕਿੱਲੋ ਫੀਡ ਪੈ ਪੈ ਰਹੀ ਆ, ਕਿੱਥੇ ਉਹਨੇ ਦੁੱਧ ਦੇਣ ਲੱਗ ਜਾਣਾ, ਫੀਡ ਦੋ ਹੀ ਕਿੱਲੋ ਵਧਣੀ ਆ, ਪੰਜ ਨਹੀਂ ਸੱਤ ਹੋ ਜੂ। ਵੀਹ ਲੀਟਰ ਵਾਲੀ ਨੂੰ ਸੱਤ, ਸਾਢੇ ਸੱਤ, ਅੱਠ ਕਿੱਲੋ ਫੀਡ ਹੀ ਪੈਣੀ ਆ ਜੇ ਤੁਹਾਡੇ ਕੋਲ ਅਚਾਰ ਆ। ਚਲੋ ਨਾਲੇ ਤੁਹਾਡਾ ਇਹ ਹੋ ਜਾਊਗਾ ਵੀ ਸ਼ੁਰੂਆਤ 'ਚ ਜੇ ਤੁਹਾਡੇ ਕੋਲ ਅਚਾਰ ਨਹੀਂ ਹੈਗਾ ਤਾਂ ਤੁਸੀਂ ਹੌਲੀ ਹੌਲੀ ਅਚਾਰ ਦਾ ਪ੍ਰਬੰਧ ਵੀ ਕਰ ਲੈਂਗੇ।
ਬਾਕੀ ਆਪਾਂ ਗੱਲ ਕਰਦੇ ਸੀ ਵਿੱਚ ਬੱਚਤ ਆਪਣੇ ਹੱਥ ਕਿਵੇਂ ਆ, ਠੀਕ ਆ ਨਾ। ਆਪਾਂ ਇਹ ਕਹਿੰਦੇ ਆ ਵੀ ਜੇ ਕਿਸੇ ਵੀਰ ਨੇ ਹੁਣ ਚਲੋ ਕਈ ਵਾਰ ਕਿਸੇ ਵੀਰ ਨੂੰ ਨਹੀਂ ਪਤਾ ਹੁੰਦਾ ਜਾਂ ਉਨੀ ਨੌਲੇਜ ਨਹੀਂ ਹੁੰਦੀ, ਆਪਾਂ ਸਿਰਫ ਦੁੱਧ ਦੇ ਚੱਕਰ 'ਚ ਪੈ ਜਾਂਦੇ ਹਾਂ, ਆਪਾਂ ਫੈਟ ਵੱਲ ਉਨਾ ਫੋਕਸ ਨਹੀਂ ਕਰਦੇ, ਆਪਾਂ ਕੁਆਂਟਿਟੀ ਦੇਖੀ ਜਾਂਦੇ ਹਾਂ, ਕੁਆਲਿਟੀ ਨਹੀਂ ਦੇਖਦੇ। ਹੁਣ ਕਿਸੇ ਵੀਰ ਨੇ ਪੰਜ ਗਾਵਾਂ ਲੈਣੀਆਂ ਨੇ, ਉਹ ਫੈਂਟ 'ਤੇ ਦੁੱਧ ਪਾ ਰਿਹਾ, ਜੇ ਉਹ ਪੰਜੇ ਐਚ ਐਫ ਲਊ ਤਾਂ ਉਹਦਾ ਉਨਾ ਰੇਟ ਨਹੀਂ ਲੱਗਣਾ ਸ਼ੁਰੂਆਤ 'ਚ, ਠੀਕ ਆ ਨਾ। ਜਾਂ ਤਾਂ ਐਂ ਹੋਵੇ ਭਾਈ ਲੋਨ ਲਿਆ ਹੋਇਆ ਜਾਂ ਦੁੱਧ ਦੇ ਜ਼ਿਆਦਾ ਭਾਈ ਪੈਂਤੀ ਪੈਂਤੀ ਲੀਟਰ ਵਾਲੀਆਂ ਨੇ, ਫੇਰ ਚੌਂਤੀ ਪੈਂਤੀ ਕਿੱਲੋ ਦੁੱਧ ਲੱਗਦਾ, ਕੋਈ ਚੱਕਰ ਨਹੀਂ, ਚੌਂਤੀ ਪੈਂਤੀ ਰੁਪਏ ਕਿੱਲੋ ਜੇ ਤੀਹ ਪਲੱਸ ਦੁੱਧ ਦਿੰਦੀਆਂ ਨੇ। ਹੁਣ ਜੇ ਦੁੱਧ ਵੀ ਅਠਾਰਾਂ ਸਤਾਰਾਂ ਕਿੱਲੋ ਹੋਵੇ ਗਾਂ ਥੱਲੇ ਅਤੇ ਲੱਗ ਵੀ ਚੌਂਤੀ ਪੈਂਤੀ ਰਿਹਾ ਹੋਵੇ ਅਤੇ ਬੰਦਾ ਵੀ ਨਵਾਂ ਹੋਵੇ ਅਤੇ ਪੈਸੇ ਵੀ ਲਿਮਟਿਡ ਜੇ ਹੋਣ, ਫੇਰ ਕਿੱਥੋਂ ਇਹ ਕੰਮ ਚੱਲਦਾ। ਤੁਸੀਂ ਜੇ ਗਾਵਾਂ ਖਰੀਦਣੀਆਂ ਨੇ, ਤੁਸੀਂ ਨਾਲ ਜਰਸੀ ਗਾਵਾਂ ਜ਼ਰੂਰ ਖਰੀਦੋ। ਜੇ ਤੁਸੀਂ ਪੰਜ ਗਾਵਾਂ ਖਰੀਦ ਰਹੇ ਹੋ ਤਾਂ ਤਿੰਨ ਜੇ ਐਚ ਐਫ ਨੇ ਤਾਂ ਦੋ ਜਰਸੀਆਂ ਜ਼ਰੂਰ ਵਿੱਚ ਐਡ ਹੋਣ, ਉਹਨਾਂ ਦਾ ਦੁੱਧ ਵਿੱਚ ਮਿਕਸ ਹੋਊ ਅਤੇ ਤੁਹਾਡੀ ਫੈਟ ਵੀ ਵਧੀਆ ਹੋਊਗੀ, ਕੁਆਂਟਿਟੀ ਦੇ ਨਾਲ ਨਾਲ ਕੁਆਲਿਟੀ ਵੀ ਵਧੀਆ ਬਣੂਗੀ, ਤਾਂ ਤੁਹਾਨੂੰ ਦੁੱਧ ਦਾ ਚੰਗਾ ਰੇਟ ਮਿਲੂਗਾ। ਬਾਕੀ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਅੱਜ ਵੀ ਕਿੰਨੀ ਬੱਚਤ ਹੁੰਦੀ ਆ, ਕਿੰਨਾ ਖਰਚਾ ਹੁੰਦਾ ਵੀਰੇ। ਸ਼ੁਰੂਆਤ 'ਚ ਜੇ ਤੁਹਾਨੂੰ ਤੀਹ ਪੈਂਤੀ ਪਰਸੈਂਟ ਵੀ ਬਚ ਰਿਹਾ ਨਾ, ਮਗਰ ਵੱਛੀਆਂ ਪਲ ਰਹੀਆਂ ਨੇ, ਇਹ ਨਾ ਹੋਵੇ ਵੀ ਸ਼ੁਰੂਆਤ 'ਚ ਤੁਹਾਡਾ ਮਗਰ ਕੋਈ ਪਸ਼ੂ ਵੀ ਨਾ ਪਲੇ, ਵੱਛੀ ਵੀ ਨਾ ਪਲੇ ਅਤੇ ਖਰਚਾ ਵੀ ਇੰਨਾ ਇੰਨਾ ਹੋ ਜਾਵੇ ਸੱਤਰ ਪਝੱਤਰ ਪਰਸੈਂਟ, ਫੇਰ ਨਹੀਂ ਚੰਗਾ ਕੰਮ। ਤੁਸੀਂ ਇਹ ਦੇਖਣਾ ਵੀ ਜੇ ਤੁਹਾਡੀ ਬੱਚਤ ਘੱਟ ਆ ਤਾਂ ਤੁਹਾਡੇ ਮਗਰ ਜਾਨਵਰ ਪਲ ਰਹੇ ਨੇ ਤਾਂ ਫਾਇਦਾ, ਠੀਕ ਆ ਨਾ। ਬਾਕੀ ਦੁੱਧ ਦੇ ਰੇਟ 'ਤੇ ਜ਼ਰੂਰ ਫੋਕਸ ਕਰਿਆ ਕਰੋ ਵੀਰੇ, ਕਿਉਂਕਿ ਜੇ ਰੇਟ ਦਾ ਫਰਕ ਬਹੁਤ ਆ, ਹੁਣ ਮੰਨ ਲਓ ਕਿਸੇ ਵੀਰ ਦਾ ਇੱਕ ਕੁਆਂਟਲ ਦੁੱਧ ਆ ਪੰਤਾਲੀ ਰੁਪਈਏ ਨੂੰ ਲੱਗ, ਬਿਆਲੀ ਨੂੰ ਛੱਡੋ, ਪੰਤਾਲੀ ਛੱਡੋ, ਬਿਆਲੀ ਨੂੰ ਲੱਗ ਰਿਹਾ ਤਾਂ ਬਿਆਲੀ ਹਜ਼ਾਰ ਦਾ ਹੋ ਗਿਆ, ਅਤੇ ਇੱਕ ਦਾ ਪੈਂਤੀ ਦਾ ਲੱਗ ਰਿਹਾ ਉਹ ਪੈਂਤੀ ਹਜ਼ਾਰ, ਉਹ ਸੱਤ ਹਜ਼ਾਰ ਰੁਪਈਆ ਕਿੱਥੋਂ ਕਵਰ ਹੋਊਗਾ? ਅਤੇ ਉਹ ਕਵਰ ਥੋੜ੍ਹਾ ਜਿਹਾ ਦਿਮਾਗ ਲਾ ਕੇ ਹੀ ਹੋਊਗਾ ਵੀ ਕੁਆਲਿਟੀ ਵੱਲ ਜ਼ਰੂਰ ਧਿਆਨ ਦੇਣਾ। ਬਾਕੀ ਦੋ ਤਿੰਨ ਸਾਲ ਲੱਗਣੇ ਹੀ ਲੱਗਣੇ ਨੇ ਵੀਰੇ ਕਾਮਯਾਬ ਹੋਣ ਨੂੰ। ਹੁਣ ਜਿਹੜੇ ਆਪਾਂ ਫਾਰਮਰ ਦੇਖਦੇ ਹਾਂ, ਵੀਡੀਓਆਂ ਵੀ ਦੇਖਦੇ ਹਾਂ ਇੰਸਟਾ 'ਤੇ ਵੀ, ਯੂਟਿਊਬ 'ਤੇ ਵੀ, ਵੀ ਉਹਨਾਂ ਦੀ ਬਰੀਡ ਤਿਆਰ ਆ, ਅਗਲੇ ਨੂੰ ਤੁਸੀਂ ਦੇਖ ਲਓ ਵੀ ਜਦੋਂ ਤੁਸੀਂ ਕਾਮਯਾਬ ਹੋ ਗਏ ਸੱਠ ਤੋਂ ਪੈਂਹਠ ਪਰਸੈਂਟ ਸੱਤਰ ਪਰਸੈਂਟ ਤੱਕ ਵੀ ਬੱਚਤ ਹੋ ਜਾਂਦੀ ਆ, ਤੀਹ ਪਰਸੈਂਟ ਹੀ ਖਰਚਾ ਹੁੰਦਾ, ਕਿਉਂਕਿ ਮਗਰ ਵੱਛੀਆਂ ਪਾਲਣ ਲੱਗ ਜਾਂਦੀਆਂ ਨੇ, ਆਪਾਂ ਅਚਾਰ ਪਾ ਲੈਂਦੇ ਹਾਂ, ਠੀਕ ਆ ਨਾ। ਜੇ ਅਚਾਰ ਪੈਣ ਨਾਲ ਖਰਚਾ ਐਂ ਘਟਣਾ ਵੀ ਦੋ ਦੋ ਕਿੱਲੋ ਫੀਡ ਚੱਕੀ ਜਾਂਦੀ ਆ। ਅਚਾਰ ਜੇ ਆਪਣਾ ਘਰ ਦਾ ਪਾਇਆ ਹੋਇਆ ਤਿੰਨ ਸਾਢੇ ਤਿੰਨ ਰੁਪਈਏ ਬੈਠਣਾ, ਠੀਕ ਆ ਨਾ, ਅਤੇ ਫੀਡ ਦੋ ਦੋ ਢਾਈ ਢਾਈ ਕਿੱਲੋ ਦਾ ਵੀ ਫਰਕ ਪੈ ਜਾਂਦਾ।
ਆਪਾਂ ਜਦੋਂ ਗਾਵਾਂ ਲਈਆਂ ਸੀਗੀਆਂ ਤਾਜ਼ੀਆਂ, ਚਲੋ ਇੱਥੇ ਆ ਕੇ, ਠੀਕ ਆ ਨਾ, ਹਜੇ ਆਪਾਂ ਨੂੰ ਇੱਕ ਸਾਲ ਹੋਇਆ ਨਹੀਂ, ਸੋਲਾਂ ਫ ਫਰਵਰੀ 'ਚ ਜਾ ਕੇ ਹੀ ਆਪਾਂ ਨੂੰ ਸਾਲ ਹੋਣਾ ਵੀ ਜਦੋਂ ਦੁੱਧ ਵਧੀਆ ਪੈਣ ਲੱਗਿਆ। ਜਦੋਂ ਪਿੰਡ ਸੀ ਜਦ ਤਾਂ ਚਾਲੀ ਪੰਤਾਲੀ ਕਿਲੋ ਹੀ ਦੁੱਧ ਪੈਂਦਾ ਹੁੰਦਾ ਸੀਗਾ, ਜਦੋਂ ਸਾਨੂੰ ਸੱਠ ਪਰਸੈਂਟ ਵੀ ਪੈਸੇ ਬਚਦੇ ਸੀਗੇ, ਸੱਠ ਪੈਂਹਠ ਪਰਸੈਂਟ ਪੈਸੇ ਬੱਚਤ ਬੱਚਤ ਸੀ ਆਪਾਂ ਨੂੰ, ਠੀਕ ਆ ਨਾ। ਹੁਣ ਜਿੱਥੇ ਸੱਤਰ ਪਰਸੈਂਟ ਖਰਚਾ ਹੋ ਰਿਹਾ, ਕਿਉਂਕਿ ਮਗਰ ਗਾਵਾਂ ਵੱਛੀਆਂ ਚਲੋ ਡਰਾਈ ਖੜਦੀਆਂ ਨੇ, ਵੱਛੀਆਂ ਪਲ ਰਹੀਆਂ ਨੇ, ਉਹ ਵੀ ਚਲੋ ਆਪਣਾ ਆਉਣ ਵਾਲੇ ਟਾਈਮ ਦਾ ਹੁੰਦਾ ਵੀ ਚਲੋ ਸਰਕਲ ਵਧੀਆ ਚੱਲੀ ਜਾਊਗਾ, ਠੀਕ ਆ ਨਾ। ਗਰਮੀ 'ਚ ਵੀ ਦੁੱਧ ਵਧੀਆ ਰਹੇ, ਸਿਆਲ 'ਚ ਵੀ। ਇਹ ਵੀ ਜ਼ਰੂਰ ਧਿਆਨ 'ਚ ਰੱਖਿਆ ਕਰੋ ਆਪਣਾ ਵੀ ਇਹ ਨਹੀਂ ਹੈਗਾ ਵੀ ਸਿਆਲਾਂ 'ਚ ਆਪਾਂ ਨੇ ਸਵਾ ਕੁਆਂਟਲ, ਡੇਢ ਕੁਆਂਟਲ ਦੁੱਧ ਕਰ ਲਿਆ, ਗਰਮੀ 'ਚ ਗਰਮੀ 'ਚ ਜਾ ਕੇ ਆਪਣੇ ਕੋਲ ਪੰਜਾਹ ਕਿੱਲੋ ਹੀ ਰਹਿ ਗਿਆ। ਕੀ ਗੱਲ ਇਹ ਵੀ ਖਾਸ ਧਿਆਨ 'ਚ ਰੱਖਿਆ ਕਰੋ, ਜਿਹੜੇ ਨਵੇਂ ਵੀਰ ਗਾਵਾਂ ਖਰੀਦਦੇ ਹੋ, ਜ਼ਿਆਦੇ ਬਰੀਡ 'ਚ ਗਾਂ ਨਾ ਲਓ। ਕਈ ਵਾਰ ਆਪਾਂ ਸਿਆਲ ਦੇ ਚੱਕਰ 'ਚ ਜ਼ਿਆਦੇ ਬਰੀਡ 'ਚ ਗਾਂ ਲੈ ਲੈਂਦੇ ਹਾਂ, ਉਹ ਫਿਰ ਗਰਮੀ 'ਚ ਉਹਦਾ ਜਿਹੜਾ ਮੈਨੇਜਮੈਂਟ ਆ ਉਹ ਹੋਰ ਤਰੀਕੇ ਦੀ ਹੁੰਦੀ ਆ, ਉਨੀ ਆਪਾਂ ਤੋਂ ਹੁੰਦੀ ਨਹੀਂ, ਠੀਕ ਆ ਨਾ। ਬਰੀਡ ਘਰ ਦੀ ਤਿਆਰ ਹੋ ਕੇ ਬੰਨ ਬੰਨੀ ਹੋਈ ਬਰੀਡ ਤਿਆਰ ਹੋ ਗਈ, ਚਾਹੇ ਚਾਲੀ ਕਿੱਲੋ ਵੀ ਦੇ ਦੇਵੇ, ਉਹ ਤੁਹਾਡੇ ਘਰੇ ਪ੍ਰੋਪਰ ਦੁੱਧ ਕੱਢੂ। ਕਿਸੇ ਤੋਂ ਲਈ ਹੋਈ ਬਰੀਡ ਦੀ ਗਾਂ ਤੁਹਾਡੇ ਸੈਟਅਪ 'ਚ ਆ ਕੇ ਓਨਾ ਦੁੱਧ ਨਹੀਂ ਕੱਢਦੀ ਹੈਗੀ, ਚਾਹੇ ਤੁਹਾਨੂੰ ਕੋਈ ਵੀ ਕੁਛ ਕਹੀ ਜਾਵੇ। ਦੇਖੋ, ਜਿਹਨੇ ਵੀਰੇ ਗਾਂ ਵੇਚਣੀ ਆਪਣੀ, ਉਹਨੇ ਤਾਂ ਬਹੁਤ ਗੱਲਾਂ ਕਰਨੀਆਂ ਨੇ ਵੀ ਐਂ ਵੀ ਹੋਊ, ਉਹ ਵੀ ਹੋ। ਅਗਲੇ ਨੇ ਤਾਂ ਵੇਚਣੀ, ਅਗਲੇ ਨੂੰ ਤਾਂ ਮੁਨਾਫੇ ਤੱਕ ਚੱਕਰ ਆ, ਤੁਹਾਡੇ ਤੱਕ ਕੋਈ ਚੱਕਰ ਨਹੀਂ। ਬਾਕੀ ਅੱਜ ਦੀ ਵੀਡੀਓ 'ਚ ਆਪਾਂ ਨੇ ਇਹੀ ਗੱਲ ਕਰਨੀ ਸੀ। ਧੁੰਦ ਬਹੁਤ ਜ਼ਿਆਦਾ ਅੱਜ, ਹਜੇ ਬਾਹਰ ਕੱਢੀਆਂ ਨਹੀਂ ਗਾਵਾਂ, ਸੋਚਿਆ ਵੀ ਵੀਡੀਓ ਬਣਾ ਲਈਏ। ਬਾਕੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ।